ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਉਂਗਾ। ਇੱਕ ਨੰਬਰ ਤੇ ਐਚ ਐਫ ਨਸਲ ਦੀ ਵੱਛੀ ਦਿਖਾਉਂਗਾ, ਗੱਭਣ ਹਜੇ ਡੇਟ ਮੁਤਾਬਕ ਕੁਝ ਸਮੇਂ ਦੀ ਕੱਚੀ ਆ। ਦੋ ਨੰਬਰ ਤੇ ਐਚ ਐਫ ਦਿਖਾਉਂਗਾ, ਤੀਜਾ ਸੂਆ ਸੂੰਦੀ ਆ, ਚੰਗੇ ਦੁੱਧ ਵਾਲੀ ਬਾਈ ਜੀ ਹੁਣ ਦੱਸਦੇ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਐਚ ਐਫ ਵੱਛੀ ਬਾਈ ਜੀ ਹੋਰਾਂ ਦੀ, ਪਹਿਲਾ ਸੂਆ ਸੂੰਦੀ ਆ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ ਚੌਦਾਂ ਪੰਦਰਾਂ ਦਿਨਾਂ ਦੀ ਵੱਛੀ ਕੱਚੀ ਆ। ਦੁੱਧ ਬਾਈ ਜੀ ਹੁਣ ਦੱਸਦੇ ਆ ਵੱਛੀ ਵੀਹ ਕਿਲੋ ਖੁੱਲਾ ਬੜਾ ਆਰਾਮ ਨਾਲ ਪਿਆ ਜੂ। ਦੋਸਤੋ, ਵੇਟ ਵਾਲੇ ਪਾਸੋਂ ਵੀ ਫੁੱਲ ਹੈ ਵੀ ਵੱਡੀ ਵੇਟ ਵਾਲੀ ਆ। ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਬੁੱਥੀ ਬਾਤੀ ਬਹੁਤ ਸੋਹਣੀ ਆ ਦੋਸਤੋ। ਪੇਟ ਵਾਲੇ ਪਾਸੋਂ ਫੁੱਲ ਹੈ ਵੀ ਵੱਡੀ ਵੇਟ ਵਾਲੀ ਆ। ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼। ਵੇਟ ਵਾਲੇ ਪਾਸੋਂ ਫੁੱਲ ਹੈ ਵੀ ਵੱਡੀ ਵੇਟ ਵਾਲੀ ਹੈ। ਬਾਕੀ ਦੋਸਤੋ, ਹਾਈਟ ਵਾਈਜ਼ ਵੀ ਸੋਹਣੇ ਕੱਦ ਕਾਠ ਦੀ ਹੈ ਵੱਛੀ। ਬਰੀਡ ਵਾਈਜ਼ ਦੋਸਤੋ ਬਹੁਤ ਸੋਹਣੀ ਬਰੀਡ ਦੀ ਵੱਛੀ ਆ ਐਚ ਐਫ ਨਸਲ ਦੀ। ਬੁੱਥੀ ਬਾਤੀ ਵੇਖ ਸਕਦੇ ਆ, ਬਹੁਤ ਸੋਹਣੀ। ਮੁੱਲ ਬਾਈ ਨੇ ਰੱਖਿਆ ਹੋਇਆ ਇੱਕ ਨੰਬਰ ਵੱਛੀ ਦਾ ਪਝੱਤਰ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਦੋ ਨੰਬਰ ਤੇ ਦੋ ਨੰਬਰ ਤੇ ਦੋਸਤੋ ਵੱਡੇ ਕੱਦ ਕਾਠ ਵਾਲੀ ਐਚ ਐਫ ਵੱਛੀ ਆ, ਤੀਜਾ ਸੂਆ ਬਾਈ ਕਹਿੰਦਾ ਸੂੰਦੀ ਆ। ਡੇਟ ਮੁਤਾਬਕ ਇੱਕ ਹਫ਼ਤੇ ਦੀ ਕੱਚੀ ਆ। ਦੁੱਧ ਦੂਜੇ ਸੂਏ ਤੀਹ ਬੱਤੀ ਕਿਲੋ ਚਵਾਇਆ ਕਰਮਾਂ ਵਾਲੀ ਨੇ, ਐਤਕੀ ਬਾਈ ਜੀ ਉਹਨੇ ਕਹਿੰਦੇ ਪਲੱਸ ਚਵਾਜੂ। ਇੱਕ ਹਫ਼ਤੇ 'ਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਫਿਰ ਸੂਣਾ। ਹਾਈਟ ਵਾਈਜ਼ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਵੇਟ ਵਾਲੇ ਪਾਸੋਂ ਵੀ ਫੁੱਲ ਹੈ ਵੀ ਵੱਡੀ ਵੇਟ ਵਾਲੀ ਆ। ਜੇ ਉਸ ਤੋਂ ਹਵਾਨੇ ਦੀ ਪੱਖ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਤਿਆਰ ਕੀਤਾ ਹੋਇਆ। ਤਣ ਥਣ ਚਾਰੇ ਬਹੁਤ ਸੋਹਣੇ ਆ, ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼। ਬੁੱਥੀ ਬਾਥੀ ਬਹੁਤ ਸੋਹਣੀ ਆ ਦੋਸਤੋ। ਵੇਟ ਵਾਲੇ ਪਾਸੋਂ ਵੀ ਫੁੱਲ ਹੈ ਵੀ ਵੱਡੀ ਵੇਟ ਵਾਲੀ ਆ। ਦੁੱਧ ਭਾਈ ਦੂਜੇ ਸੂਏ ਬਾਈ ਕਹਿੰਦਾ ਤੀਹ ਬੱਤੀ ਕਿਲੋ ਚਵਾਇਤ ਕੀ ਪਲੱਸ ਚਵਾਜੂ। ਹਾਈਟ ਵੇਖ ਸਕਦੇ ਆ, ਬਹੁਤ ਸੋਹਣੇ ਕੱਦ ਕਾਠ ਦੀ ਆ। ਪੈਟ ਪੋਟਾ ਬਹੁਤ ਸੋਹਣਾ ਚੌੜਾ। ਦੋ ਨੰਬਰ ਵੱਛੀ ਦਾ ਮੁੱਲ ਬਾਈ ਨੇ ਰੱਖਿਆ ਹੋਇਆ ਨੱਬੇ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਸੋ ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।